ਪੂਰੇ ਉੱਤਰੀ ਭਾਰਤ ਦੇ ਵਿੱਚ ਇਸ ਵੇਲੇ ਠੰਡ ਦਾ ਪ੍ਰਕੋਪ ਸਰਾਸਰ ਬਣਿਆ ਹੋਇਆ ਹੈ। ਜੇ ਗੱਲ ਅੰਮ੍ਰਿਤਸਰ ਦੀ ਕਰੀਏ ਤਾਂ ਸੂਬੇ ਦੇ ਵਿੱਚ ਅੰਮ੍ਰਿਤਸਰ ਸਭ ਨਾਲੋਂ ਜ਼ਿਆਦਾ ਠੰਡਾ ਮੰਨਿਆ ਜਾ ਰਿਹਾ ਹੈ। ਇਸ ਵੇਲੇ ਵੀ ਜੇ ਗੱਲ ਕਰੀਏ ਕਿ 11 ਵਜੇ ਦਾ ਸਮੇਂ ਹੈ ਔਰ ਇਸ ਵੇਲੇ ਵੀ ਸੰਘਣੀ ਧੁੰਦ ਨੇ ਜਨਜੀਵਨ ਅਸਤ ਵਿਅਸਤ ਕੀਤਾ ਹੈ। ਅਸੀਂ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ, ਪਰ ਆਸਥਾ ਦੇ ਉੱਤੇ ਕੋਈ ਅਸਰ ਇਸ ਦਾ ਨਹੀਂ ਵੇਖਣ ਨੂੰ ਮਿਲਿਆ। ਦੂਰ ਦੁਰਾਡਿਓਂ ਸੈਲਾਨੀ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਂਦੇ ਨੇ, ਉਹ ਠੰਡ ਦੀ ਪਰਵਾਹ ਕੀਤੇ ਬਗੈਰ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਲਈ ਨਤਮਸਤਕ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਲੋਕ ਸੈਲਾਨੀ ਨੇ ਜਿਹੜੇ ਕਿ ਅੰਮ੍ਰਿਤਸਰ ਆਉਂਦੇ ਨੇ ਔਰ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਆਉਂਦੇ ਨੇ। ਤੁਸੀਂ ਦੇਖੋ ਕਿ ਇਤਨੀ ਠੰਡ ਹੈ, ਸੰਘਣੀ ਧੁੰਦ ਹੈ, ਬਿਲਕੁਲ ਇਸੇ ਤਰ੍ਹਾਂ ਆ ਰਹੇ ਨੇ। ਛੋਟੇ ਛੋਟੇ ਬੱਚੇ ਨੇ। ਜੇ ਛੋਟੇ ਬੱਚਿਆਂ ਦੀ ਗੱਲ ਕਰੀਏ ਇੱਧਰ ਕਿ ਬੱਚੇ ਵੀ ਬਿਲਕੁਲ ਪਰਕਰਮਾ ਦੇ ਅੰਦਰ ਨੰਗੇ ਪੈਰੀ ਚੱਲਦੇ ਨੇ। ਪੂਰੀ ਪਰਕਰਮਾ ਧੁੰਦ ਦੇ ਨਾਲ ਢਕੀ ਹੋਈ ਹੈ। ਸ਼੍ਰੀ ਹਰਿਮੰਦਰ ਸਾਹਿਬ ਵੀ ਧੁੰਦ ਦੇ ਆਗੋਸ਼ 'ਚ ਨਜ਼ਰ ਆ ਰਿਹਾ ਹੈ, ਪਰ ਇਸ ਦੀ ਪਰਵਾਹ ਕੀਤੇ ਬਗੈਰ ਪਵਿੱਤਰ ਸਰੋਵਰ ਦੇ ਵਿੱਚ ਸੰਗਤ ਆਉਂਦੀ ਹੈ, ਇਸ਼ਨਾਨ ਕਰਦੀ ਹੈ, ਉਸ ਦੇ ਨਾਲ ਨੰਗੇ ਪੈਰ ਪਰਕਰਮਾ ਕਰਦੀ ਹੋਈ ਲਾਈਨ 'ਚ ਲੱਗਦੀ ਹੈ। ਠੀਕ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ 'ਚ ਸੰਗਤ ਦੀ ਆਮਦ ਇਹਨਾਂ ਦਿਨਾਂ 'ਚ ਥੋੜ੍ਹੀ ਜਿਹੀ ਘਟੀ ਹੁੰਦੀ ਹੈ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆ ਰਹੀ। ਇਸੇ ਤਰ੍ਹਾਂ ਹੀ ਸੰਗਤ ਆਉਂਦੀ ਹੈ, ਜਿਹੜਾ ਇੱਥੇ ਮੱਥਾ ਟੇਕਣ ਲਈ ਗੁਰੂ ਘਰ ਉਹ ਪਹੁੰਚਦੀ ਹੈ। ਅਸੀਂ ਇਸ ਤੋਂ ਇਲਾਵਾ ਪਹਿਲੇ ਵੀ ਦੇਖਿਆ ਹੈ ਕਿ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੀ ਸੇਵਾ ਚੱਲਦੀ ਹੈ, ਸੇਵਾ ਦਾ ਵੀ ਆਪਣਾ ਹੀ ਇੱਕ ਸੇਵਾ ਕਰਨ ਦਾ ਨਜ਼ਾਰਾ ਹੈ। ਕੁਝ ਨੌਜਵਾਨ ਇਸ ਭੜਕਦੀ ਕੜਕਦੀ ਸਰਦੀ ਦੇ ਵਿੱਚ, ਧੁੰਦ ਦੇ ਵਿੱਚ ਦੀ ਪਰਵਾਹ ਕੀਤੇ ਬਗੈਰ ਸਰੋਵਰ ਦੇ ਵਿੱਚ ਸਫਾਈ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ। ਸੋ ਇਹ ਸ਼੍ਰੀ ਹਰਿਮੰਦਰ ਸਾਹਿਬ 'ਚ ਇਹ ਨਜ਼ਾਰਾ ਵੇਖਣ ਵਾਲਾ ਹੈ, ਕਿਉਂਕਿ ਇਤਨੀ ਠੰਡ ਹੈ, ਕੜਾਕੇ ਦੀ ਠੰਡ ਹੈ ਔਰ ਪੈਰ ਵੀ ਬਿਲਕੁਲ ਨੰਗੇ ਰਹਿੰਦੇ ਨੇ। ਅਸੀਂ ਗੱਲ ਕਰਨੇ ਆ, ਦੱਸਿਓ, ਥੋੜਾ ਜਿਹਾ ਦੱਸਿਓ ਜੀ ਕਿ ਇੰਨੀ ठंड है, इतनी सर्दी है और आपको लग रहा है कि नंगे पांव भी आना पड़ता है मत्था टेकने के लिए।
ये तो हमारी श्रद्धा है ना यहाँ पे, जो हम नंगे पैर घूम रहे हैं यहाँ पे।
ਸੋ ਬਿਲਕੁਲ ਸ਼ਰਧਾ ਵੀ ਹੈ ਪ੍ਰਭੂ ਦੇ ਪ੍ਰਤੀ, ਇਸ ਪ੍ਰਭੂ ਦੇ ਗੁਰੂ ਘਰ ਦੇ ਪ੍ਰਤੀ ਸ਼ਰਧਾ ਹੈ ਲੋਕਾਂ ਦੀ ਕਿ ਉਹ ਇੱਥੇ ਆਉਂਦੇ ਨੇ, ਪਰਵਾਹ ਨਹੀਂ ਕਰਦੇ ਠੰਡ ਦੀ। ਤੁਸੀਂ ਵੀ ਮੱਥਾ ਟੇਕਣ ਲਈ ਆਏ ਹੋ, ਬਹੁਤ ਜ਼ਿਆਦਾ ਸਰਦੀ ਹੈ, ਸੰਘਣੀ ਧੁੰਦ ਪਈ ਹੋਈ ਹੈ।
ਦਰਬਾਰ ਸਾਹਿਬ। ਜੀ ਜੀ ਮਹਾਰਾਜ, ਇੱਥੇ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ, ਹਰ ਸਾਲ ਆਉਂਦੇ ਹਾਂ। ਛੋਟੇ ਸਾਹਿਬਜ਼ਾਦਿਆਂ ਦੇ ਦਿਨ ਲੰਘ ਕੇ ਗਏ ਨੇ, ਉਸ ਤੋਂ ਬਾਅਦ ਦਰਬਾਰ ਸਾਹਿਬ ਦਰਸ਼ਨ ਕਰਨ ਆਉਣਾ ਸੀ। ਪੂਰੇ ਪਰਿਵਾਰ ਨਾਲ ਆਏ ਹਾਂ। ਸਾਡੇ ਕੁਛ ਬਾਹਰੋਂ ਸਾਥੀ ਆਏ ਨੇ, ਉਹ ਵੀ ਨੇ, ਤੇ ਬੜਾ ਵਧੀਆ ਲੱਗ ਰਿਹਾ। ਚਲੋ ਕਿੰਨੀ ਵੀ ਠੰਡ ਹੋਏ, ਮੌਸਮ ਖਰਾਬ ਹੈ, ਪਰ ਮਹਾਰਾਜ ਦੇ ਘਰ ਤਾਂ ਆਉਣਾ ਹੀ ਆਉਣਾ ਹੈ।
ਜੀ ਬਿਲਕੁਲ, ਮੌਸਮ ਚਾਹੇ ਖਰਾਬ ਹੈ, ਗੁਰੂ ਘਰ ਮੱਥਾ ਟੇਕਣ ਲਈ ਸੰਗਤ ਪੂਰੀ ਤਰ੍ਹਾਂ ਅਗਰਸਰ ਹੈ ਕਿ ਉਹ ਮੱਥਾ ਟੇਕਣ ਲਈ ਪਹੁੰਚਦੀ ਹੈ, ਠੰਡ ਦੀ ਪਰਵਾਹ ਨਹੀਂ ਕਰਦੀ ਹੈ। ਤੁਸੀਂ ਦੇਖੋ ਛੋਟੇ ਛੋਟੇ ਬੱਚੇ ਨੇ, ਬੱਚਿਆਂ ਨੂੰ ਹੱਥ ਦੇ ਗੋਦੀ 'ਚ ਚੁੱਕ ਕੇ ਇਹ ਲੋਕ ਆ ਰਹੇ ਨੇ, ਕੁਝ ਬਾਹਰੋਂ ਵੀ ਆਏ ਨੇ, ਗੱਲ ਕਰਨੇ ਆ। ਸਰ, ਇਤਨੀ ਸਰਦੀ ਹੈ, ਇਤਨੀ ਸਰਦੀ में आप आए हैं? ਸੋ ਤੁਸੀਂ ਦੇਖਿਆ ਹੈ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਦੂਰ ਦਰਾਡੇ ਤੋਂ ਵੀ ਜਿਹੜੀ ਸੰਗਤ ਆਂਦੀ ਹੈ, ਉਹ ਵੀ ਠੰਡ ਦੀ ਬਿਲਕੁਲ ਪਰਵਾਹ ਨਹੀਂ ਕਰਦੀ। ਤਸਵੀਰਾਂ 'ਚ ਵੀ ਜੇ ਤੁਸੀਂ ਦੇਖੋ ਤੇ ਸੰਗਤ ਜਦੋਂ ਨਤਮਸਤਕ ਹੋ ਕੇ ਬਾਹਰ ਨਿਕਲਦੀ ਹੈ ਤਾਂ ਵੀ ਅਹਿਸਾਸ ਹੁੰਦਾ ਥੋੜੀ ਜਿਹੀ ਸਰਦੀ ਹੈ, ਪਰ ਜੇ ਅੰਦਰ ਪਰਕਰਮਾ ਦੇ ਵਿੱਚ, ਸਰੋਵਰ ਦੇ ਵਿੱਚ ਇਸ਼ਨਾਨ ਕਰਦੇ, ਨੰਗੇ ਪੈਰ ਪਰਕਰਮਾ ਕਰਦੇ ਨੇ ਔਰ ਵਾਰੀ ਦਾ ਇੰਤਜ਼ਾਰ ਕਰਦੇ ਨੇ ਔਰ ਉਸ ਠੰਡ ਦੀ ਕੋਈ ਪਰਵਾਹ ਨਹੀਂ, ਅੰਦਰ ਕਿਸੇ ਤਰ੍ਹਾਂ ਦੀ ਠੰਡ ਨਹੀਂ ਲੱਗਦੀ। ਚਾਹੇ ਬਜ਼ੁਰਗ ਹੈ, ਛੋਟੇ ਛੋਟੇ ਬੱਚਿਆਂ ਦੇ ਨਾਲ ਨਾਲ ਵੱਡੀ ਉਮਰ ਦੇ ਬਜ਼ੁਰਗ ਵੀ ਨੇ ਜਿਹੜੇ ਚੱਲਣ ਦੇ ਵਿੱਚ ਲਾਚਾਰ ਵੀ ਹੁੰਦੇ ਨੇ, ਪਰ ਉਹ ਗੁਰੂ ਘਰ ਨਤਮਸਤਕ ਹੋਣ ਲਈ ਪਹੁੰਚਦੇ ਨੇ, ਬਿਲਕੁਲ ਪਹੁੰਚਦੇ ਨੇ। ਦੇਖੋ, ਸੰਗਤਾਂ ਠੰਡ ਦੀ ਪਰਵਾਹ ਕੀਤੇ ਬਗੈਰ ਇੱਥੇ ਆਉਂਦੀਆਂ ਨੇ ਔਰ ਜਿਸ ਤਰ੍ਹਾਂ ਹੀ ਅੰਦਰ ਐਂਟਰ ਕਰਦੀਆਂ ਨੇ, ਬਾਹਰ ਪੈਰ ਧੋ ਕੇ ਠੰਡੇ ਪਾਣੀ ਦੇ ਨਾਲ ਪੈਰ ਧੋਂਦੀਆਂ ਨੇ ਔਰ ਸ਼੍ਰੀ ਹਰਿਮੰਦਰ ਸਾਹਿਬ ਜਾਂਦੀਆਂ ਨੇ।
नहीं सर, सर्दी का तो अंदर कोई असर नहीं है। वो जिस श्रद्धा के साथ आप आए होते हैं, वो श्रद्धा ही वहाँ पे काम करती है।
आपका कैसा एक्सपीरियंस है?
अच्छा था।
ये सर्दी में आना कैसा लग रहा है आपको?
अच्छा था, ठीक था। ज़्यादा सर्दी।
बताएंगे आप?
बहुत अच्छा लग रहा है, बहुत अच्छा लग रहा है। सर्दी लग रही है पर अंदर जाके सब भूल जाता है। हाँ।
हाँ जी, यहाँ हम हरिमंदिर साहिब फर्स्ट टाइम आए हैं। इतना अच्छा लग रहा है दर्शन करके बाबा जी के यहाँ कि ऐसा लग रहा है मन को तसल्ली हो रही है बहुत ज़्यादा। मेरे साथ मेरा छोटा बेटा भी आया है और वो इतना खुश नज़र आ रहा है। वो कह रहा है कि मम्मा, ठंड तो है लेकिन दरबार साहिब के दर्शन करके बहुत ही दिल को तसल्ली फील हो रही है। शुक्रिया।
ਸੋ ਆਸਥਾ ਦਾ ਇਹ ਜਿਹੜਾ ਅਸਥਾਨ ਹੈ, ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਆਪਣਾ ਅਸਰ ਨਹੀਂ ਛੱਡਦੀ, ਆਸਥਾ ਤੇ ਪ੍ਰਭਾਵ ਨਹੀਂ ਪੈਂਦਾ ਕਿਸੇ ਵੀ ਤਰ੍ਹਾਂ ਦਾ। ਸੋ ਸੰਗਤ ਰੋਜ਼ ਦੀ ਤਰ੍ਹਾਂ ਦੇ ਇੱਥੇ ਪਹੁੰਚਦੀ ਹੈ, ਰੋਜ਼ ਦੀ ਤਰ੍ਹਾਂ ਹੀ ਇੱਥੇ ਆਉਂਦੀ ਹੈ, ਲੰਬੀਆਂ ਕਤਾਰਾਂ 'ਚ ਲੱਗਦੀ ਹੈ, ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੀ ਹੈ ਔਰ ਗੁਰੂ ਘਰ ਮੱਥਾ ਟੇਕਦੀ ਹੈ ਔਰ ਆਸ਼ੀਰਵਾਦ ਲੈਂਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।